ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ ਵੀਰ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜਾ ਆਪਣਾ ਪੇਜ ਆ ਫੇਸਬੁੱਕ ਤੇ, ਉਹਨੂੰ ਫੋਲੋ ਜ਼ਰੂਰ ਕਰਿਓ। ਤੇ ਜਿਨ੍ਹਾਂ ਨੇ ਵੀਰਾਂ ਨੇ ਫੋਲੋ ਕੀਤਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਕਿਉਂਕਿ ਵੀਰ ਜੀ, ਆਪਣੇ ਚੈਨਲ ਦੇ ਉੱਤੇ, ਜਿਹੜਾ YouTube ਦੇ ਉੱਤੇ ਚੈਨਲ ਆ ਜਾਂ ਫੇਸਬੁੱਕ ਪੇਜ ਆ, ਇਹਦੇ ਉੱਤੇ ਕੋਈ ਮਾੜੀ ਚੀਜ਼ ਨਹੀਂ ਪਾਉਂਦੇ ਆਪਾਂ। ਵੇਖਣ ਯੋਗ ਚੀਜ਼ ਹੁੰਦੀ ਹੈ, ਪਰਿਵਾਰ ਦੇ ਵਿੱਚ ਵੇਖਣ ਵਾਲੀ ਚੰਗੀ ਚੀਜ਼ ਪਾਉਂਦੇ ਹੁੰਦੇ ਆਪਾਂ। ਸੋ ਗੱਲ ਆਪਾਂ ਕਰਦੇ ਹਾਂ ਅੱਜ ਗ੍ਰੰਥੀ ਸਿੰਘਾਂ ਬਾਰੇ। ਗ੍ਰੰਥੀ ਸਿੰਘ ਆ ਜਿਹੜੇ, ਇਹਨਾਂ ਦੀ ਪਦਵੀ ਬਹੁਤ ਉੱਚੀ ਆ, ਜਿੰਨੀ ਵੀ ਕਹਿ ਦਈਏ। ਪਰ ਅੱਜ ਕੱਲ੍ਹ ਵਿਚਾਰਿਆਂ ਦੀ ਹਾਲਤ ਜਿਹੜੀ ਇਹ ਬਹੁਤਾਤ ਮਾੜੀ ਹੈ, ਇਹਨਾਂ ਦੀ ਹਾਲਤ ਹੈ ਜਿਹੜੀ। ਗ੍ਰੰਥੀ ਸਿੰਘ ਆ ਜਿਹੜੇ ਇਹ, ਜੇ ਬਾਬਾ ਬੁੱਢਾ ਜੀ ਨੂੰ ਆਪਾਂ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਜਿਹੜੇ ਪਹਿਲੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸੀਗੇ, ਉਹਨਾਂ ਦਾ ਸਤਿਕਾਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਬਹੁਤ ਕਰਦੇ ਸੀ। ਤੇ ਜਿਹੜੇ ਗ੍ਰੰਥੀ ਸਿੰਘ ਹੁੰਦੇ ਆ, ਆਪਾਂ ਸੁੱਤੇ ਪਏ ਹੁੰਦੇ ਆ, ਇਹ ਤੜਕੇ ਉੱਠ ਕੇ ਸਾਰੇ ਨਗਰ ਦੀ, ਸਾਰੇ ਮਾਲ ਡੰਗਰ ਜਿੰਨੇ ਨਗਰ ਦੇ ਵਿੱਚ, ਉਹਨਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਆ। ਸੋ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਆਪਾਂ ਨੂੰ। ਕਈ ਬੰਦੇ ਹੁੰਦੇ ਆ ਜਿਨ੍ਹਾਂ ਦੀ ਘਰੇ ਨਹੀਂ ਚੱਲਦੀ ਹੁੰਦੀ, ਉਹ ਗੁਰਦੁਆਰੇ ਜਾ ਕੇ ਚਲਾ ਦਿੰਦੇ ਆ। ਕਹਿੰਦੇ ਆ ਗੁਰਦੁਆਰੇ ਦਾ ਗ੍ਰੰਥੀ ਤਾਂ ਕਿਧਰੇ ਗਿਆ ਹੀ ਨਹੀਂ, ਜੇ ਘਰੇ ਨਹੀਂ ਕੋਈ ਸੁਣਦਾ ਮੇਰੀ। ਸੋ ਵੀਰ ਜੀ, ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ। ਤੇ ਕਈ ਭਰਾ ਕਹਿ ਦਿੰਦੇ ਆ ਕਿ ਜਿਹੜੇ ਗੁਰਦੁਆਰਿਆਂ ਦੇ ਗ੍ਰੰਥੀ ਉਹ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਰਗੇ ਚਾਹੀਦੇ ਆ। ਵੀਰ ਜੀ, ਜੇ ਆਪਾਂ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਰਗੇ ਗ੍ਰੰਥੀ ਚਾਹੀਦੇ ਆ, ਤਾਂ ਸਾਨੂੰ ਵੀ ਜਿਹੜਾ ਮਾਹੌਲ ਆ ਗੁਰਦੁਆਰਿਆਂ ਦਾ, ਪ੍ਰਬੰਧਕਾਂ ਨੂੰ, ਜੋ ਕਮੇਟੀਆਂ ਵਾਲੇ ਆ, ਉਹਨਾਂ ਨੂੰ ਜਿਹੜਾ ਮਾਹੌਲ ਆ ਉਹ ਗੁਰੂ ਅਰਜਨ ਸਾਹਿਬ ਜੀ ਵਰਗਾ ਬਣਾਉਣਾ ਪੈਣਾ। ਫੇਰ ਬਾਬਾ ਬ੍ਰਹਮ ਗਿਆਨੀ ਬੁੱਢਾ ਜੀ ਵਰਗੇ ਆਪਾਂ ਨੂੰ ਗ੍ਰੰਥੀ ਲੱਭਣਗੇ। ਜੇ ਆਉਣ ਵਾਲਾ ਭਵਿੱਖ ਬਚਾਉਣਾ ਆਪਾਂ, ਜੇ ਸਿੱਖੀ ਨੂੰ ਬਚਾਉਣਾ, ਤਾਂ ਸਾਨੂੰ ਜਿਹੜੇ ਸਾਡੇ ਸਿਧਾਂਤ ਆ, ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਨੂੰ ਉਪਰਾਲਾ ਕਰਕੇ ਬਚਾਉਣੇ ਚਾਹੀਦੇ ਆ। ਮੈਂ ਜ਼ਿਆਦਾਤਰ ਜਿਹੜੇ ਕਮੇਟੀਆਂ ਵਾਲੇ ਹੁੰਦੇ ਆ, ਉਹ ਵੇਖਿਆ ਕਿ ਜਿਹੜੇ ਚੌਧਰ ਕਰਨ ਵਾਲੇ ਹੁੰਦੇ ਆ, ਉਹ ਕਮੇਟੀਆਂ ਦੇ ਵਿੱਚ ਹੁੰਦੇ ਆ ਜ਼ਿਆਦਾਤਰ। ਗ੍ਰੰਥੀ ਤੇ ਜਾ ਕੇ ਰੋਹਬ ਮਾਰਦੇ ਆ, ਪੱਖਾ ਚੱਲੀ ਜਾਂਦਾ, ਪੱਖਾ ਨਹੀਂ ਬੰਦ ਕੀਤਾ, ਲਾਈਟਾਂ ਚੱਲੀ ਜਾਂਦੀਆਂ, ਪਾਣੀ ਡੁੱਲ੍ਹੀ ਜਾਂਦਾ। ਪਰ ਕਿਸੇ ਦੀ ਇੰਨੀ ਹਿੰਮਤ ਨਹੀਂ ਹੁੰਦੀ, ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਕੰਮ ਅਸੀਂ ਆਪ ਕਰ ਲਈਏ ਕਿ ਗੁਰੂ ਦੇ ਘਰ ਦੀ ਸੇਵਾ ਹੈ। ਕਮੇਟੀਆਂ ਦੇ ਵਿੱਚ ਜ਼ਿਆਦਾਤਰ ਤਾਂ ਜਿਹੜੇ ਪ੍ਰਧਾਨ ਹੁੰਦੇ ਗੁਰਦੁਆਰਿਆਂ ਦੇ, ਇਹ ਪੁੰਨਿਆ ਜਾਂ ਮੱਸਿਆ ਨੂੰ ਮਟੀਆ ਤੇ ਲੱਸੀ ਪਾਉਂਦੇ ਵੇਖਿਆ ਹੈ, ਜਾਂ ਬਹੁਤਾ ਤਾਂ ਡੇਰਿਆਂ ਨਾਲ ਜੁੜੇ ਹੁੰਦੇ ਆ। ਸੋ ਜੇ ਅਸੀਂ ਪ੍ਰਬੰਧ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਰਗੇ ਗ੍ਰੰਥੀ ਭਾਲਦੇ ਹਾਂ, ਤਾਂ ਸਾਨੂੰ ਜਿਹੜਾ ਪ੍ਰਬੰਧ ਹੈ ਇਹ, ਅਸੀਂ ਗੁਰੂ ਤਾਂ ਨਹੀਂ ਬਣ ਸਕਦੇ ਗੁਰੂ ਅਰਜਨ ਸਾਹਿਬ ਜੀ ਵਰਗੇ, ਪਰ ਉਹ ਗੁਣ ਤਾਂ ਸਾਡੇ ਚਾਹੀਦੇ ਨਾ, ਜੋ ਸਾਨੂੰ ਗੁਰੂ ਜੀ ਸਿਖਾ ਕੇ ਗਏ ਆ। ਸੋ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।